ਅੱਜ ਗੋਨਿਆਣਾ ਮੰਡੀ ਦੇ ਹਾਕੀ ਗਰਾਊਂਡ ਵਿਖੇ ਆਰਮੀ ਟੀਮ ਬਠਿੰਡਾ ਅਤੇ ਗੋਨਿਆਣਾ ਹਾਕੀ ਟੀਮ ਵਿਚਕਾਰ ਇੱਕ ਫਰੈਂਡਲੀ ਮੈਚ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਚੌਂਕੀ ਇੰਚਾਰਜ ਮੋਹਨਦੀਪ ਸਿੰਘ ਬੰਗੀ ਪਹੁੰਚੇ ਅਤੇ ਖਿਡਾਰੀਆਂ ਨਾਲ ਮੁਲਾਕਾਤ ਕੀਤੀ ਅਤੇ ਦੂਸਰੇ ਮਹਿਮਾਨ ਆਸਟ੍ਰੇਲੀਆ ਤੋਂ ਕੋਚ ਅਮਨਜੀਤ ਸਿੰਘ ਵੜੈਚ ਪਹੁੰਚੇ, ਜਿਨ੍ਹਾਂ ਨੇ ਖਿਡਾਰੀਆਂ ਦਾ ਹੌਸਲਾ ਵਧਾਇਆ। ਇਸ ਫਰੈਂਡਲੀ ਮੈਚ ਮੌਕੇ ਆਸਟ੍ਰੇਲੀਆ ਤੋਂ ਵਿਸ਼ੇਸ਼ ਤੌਰ ਤੇ ਅੰਗਦ ਸਿੰਘ ਵੜੈਚ ਵੀ ਇਸ ਮੈਚ ਵਿੱਚ ਖੇਡੇ ਅਤੇ ਉਹਨਾਂ ਨੇ ਆਪਣੇ ਜੌਹਰ ਦਿਖਾਏ। ਇਸ ਮੌਕੇ ਚੌਂਕੀ ਇੰਚਾਰਜ ਮੋਹਨਦੀਪ ਸਿੰਘ ਬੰਗੀ ਦੁਆਰਾ ਕਲੱਬ ਪ੍ਰਧਾਨ ਅਤੇ ਕੋਚ ਦੁਆਰਾ ਬਹੁਤ-ਬਹੁਤ ਧੰਨਵਾਦ ਅਤੇ ਸਰਾਹਨਾ ਕੀਤੀ ਗਈ, ਕਿਉਂਕਿ ਅੱਜ ਦੇ ਮਾਹੌਲ ਵਿੱਚ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨਾ ਬਹੁਤ ਹੀ ਵਧੀਆ ਉਪਰਾਲਾ ਹੈ। ਫਰੈਂਡਲੀ ਮੈਚ ਮੌਕੇ ਪਹੁੰਚੇ ਹੋਏ ਮਹਿਮਾਨਾਂ ਦਾ ਹਾਕੀ ਕਲੱਬ ਪ੍ਰਧਾਨ ਹਰਦੀਪ ਸਿੰਘ ਗੋਨੀਸਰਾਂ ਦੁਆਰਾ ਬਹੁਤ-ਬਹੁਤ ਧੰਨਵਾਦ ਅਤੇ ਜੀ ਆਇਆਂ ਨੂੰ ਕਿਹਾ ਗਿਆ। ਇਸ ਮੌਕੇ ਹਰਦੀਪ ਸਿੰਘ ਗੋਨੀਸਰਾਂ ਕਲੱਬ ਪ੍ਰਧਾਨ ਦੁਆਰਾ ਪਹੁੰਚੇ ਹੋਏ ਮਹਿਮਾਨਾਂ ਦਾ ਸਨਮਾਨ ਵਜੋਂ ਸ਼ੀਲਡਾਂ ਅਤੇ ਟੀ-ਸ਼ਰਟਾਂ ਦੇ ਕੇ ਸਨਮਾਨ ਕੀਤਾ ਗਿਆ।